सी फैशन नहीं कर था। कर के uh, actually, जो चीज आपसे छीन छीनने आप चीन, चीन, की कोशिश करे ना, ना कोई वो आपको करने में बहुत मजा आता है जब बोलते कि जो बंदा टर्बन बांधता है वो ऐसे कपड़े नहीं पहन सकता वो ਇਹ ਟੀ-ਸ਼ਰਟ ਨਹੀਂ ਪਹਿਨ ਸਕਦਾ ਉਹ ਇਹ ਨਹੀਂ ਕਰ ਸਕਦਾ ਐਸੇ ਨਹੀਂ ਕਰ ਸਕਦਾ ਤੋ ਇੱਕ ਹੋਰ એનર્ਜੀ ਆਤੀ ਹੈ ਕਿ ਨਹੀਂ ਬੇਟਾ ਕਿਉਂ ਨਹੀਂ ਕਰ ਸਕਦਾ ਸਰਦਾਰ ਬੰਦਾ ਫੈਸ਼ਨ ਨਹੀਂ ਕਰ ਸਕਦਾ ਮੈਂ ਕਹਾਂ ਮੈਂ ਤਾਂ ਕਰਕੇ ਦਿਖਾਉ ਫਿਰ ਕਹਿੰਦਾ ਸਰਦਾਰ ਬੰਦਾ ਫਿਲਮਾਂ ਚ ਨਹੀਂ ਆ ਜਾਂਦਾ ਮੈਂ ਕਹਾਂ ਮੈਂ ਤਾਂ ਕਰਕੇ ਦਿਖਾਉ ਫਿਰ ਕਹਿੰਦਾ ਪੰਜਾਬੀ ਫਿਲਮਾਂ ਚ ਚਲ ਗਿਆ ਬੰਬੇ ਨਹੀਂ ਜਾ ਸਕਦਾ ਮੈਂ ਕਹਾਂ ਮੈਂ ਤਾਂ ਕਰਕੇ ਦਿਖਾਉ ਫਿਰ ਕਹਿੰਦਾ ਬਾਹਰ ਰੀ ਦਾ ਸੋਲਡ ਆਊਟ ਨਹੀਂ ਹੋ ਸਕਦੇ ਮੈਂ ਕਹਾਂ ਮੈਂ ਤਾਂ ਸਟੇਡੀਅਮ ਕਰਕੇ ਦਿਖਾਉ ਯੋ ਬੈਗਾ ਮੈਂ ਦਾ ਦਿਲ ਮਨਾਤੀ ਟੂਰ ਲਾਉ ਜਿੱਦਲਜੀਤ ਦਸਾਂਜ ਨੇ ਪੰਜਾਬੀ ਸਿੰਗਰ ਬੱਬੂ ਮਾਨ ਨੂੰ ਰਿਪਲਾਈ ਕੀਤਾ ਇਸ ਮੌਕੇ ਇਹ ਮੁੱਦਾ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ ਪਰ ਇਸ ਦਾ ਅਸਲ ਸੱਚ ਕੀ ਹੈ ਉਹ ਤੁਹਾਨੂੰ ਦੱਸਦੇ ਆ ਦਰਸਲ ਅੱਜ ਤੋਂ 15-20 ਸਾਲ ਪਹਿਲਾਂ ਜਦੋਂ ਦਿਲਜੀਤ ਦਸਾਂਜ ਦਾ ਇੱਕ ਗੀਤ ਲਕ 28 ਕਾਫੀ ਜਿਆਦਾ ਚਰਚਾ ਦੇ ਵਿੱਚ ਆਇਆ ਸੀ ਮਕਬੂਲ ਹੋਇਆ ਸੀ ਤੇ ਉਸ ਦੇ ਨਾਲ ਹੀ ਜੱਟ ਫੈਰ ਕਰਦਾ ਉਹ ਵੀ ਗੀਤ ਸਰੋਤਿਆਂ ਵੱਲੋਂ ਬੇਹਦ ਪਸੰਦ ਕੀਤਾ ਗਿਆ ਸੀ ਤੇ ਇਸੇ ਦਰਾਂ ਬੱਬੂ ਮਾਨ ਨੇ ਇੱਕ ਸ਼ੋਅ ਦੇ ਵਿੱਚ ਕਿਹਾ ਸੀ ਕਿ ਗੋਲ ਗਲੇ ਦੀ ਟੀ-ਸ਼ਰਟ ਦੇ ਨਾਲ ਪੱਗ ਨਹੀਂ ਬੰਨੀ ਦੀ ਹੋਰ ਗਲੇ ਦੀ ਟੀ-ਸ਼ਰਟ ਦੇ ਨਾਲ ਪੱਗ ਨਹੀਂ ਬੰਨੀ ਦੀ ਅੱਜੇ ਗੀਤ ਚੱਲ ਜਵੇ ਹਵਾ ਨਹੀਂ ਮੰਨੀਦੀ ਉਸ ਸਮੇਂ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਇਹੀ ਲੱਗਿਆ ਸੀ ਕਿ ਇਹ ਸਤਰਾ ਬੱਬੂ ਮਾਨ ਨੇ ਦਿਲਜੀਤ ਦੋਸਾਂਝ ਨੂੰ ਕਹੀਆਂ ਨੇ ਕਿਉਂਕਿ ਇੰਡਸਟਰੀ ਦੇ ਵਿੱਚ ਉਸ ਮੌਕੇ ਦਿਲਜੀਤ ਦੋਸਾਂਝ ਹੀ ਇੱਕੋ ਇੱਕ ਇਕਲੌਤਾ ਅਜਿਹਾ ਸਿੰਗਰ ਸੀ ਜੋ ਟੀ-ਸ਼ਰਟ ਦੇ ਨਾਲ ਪੱਗ ਬਨ ਕੇ ਨਵਾਂ 트ੈਂਡ ਚਲਾ ਰਿਹਾ ਸੀ ਅਤੇ ਇਸ ਤੋਂ ਬਾਅਦ ਇੱਕ ਇੰਟਰਵਿਊ ਦੇ ਦੌਰਾਨ ਜਦੋਂ ਦਿਲਜੀਤ ਦੋਸਾਜ ਨੂੰ ਵੀ ਇਸ ਮੌਕੇ ਤੇ ਪੁੱਛਿਆ ਗਿਆ ਕਿ ਬੱਬੂ ਮਾਨ ਨੇ ਇਹ ਗੱਲ ਕਹੀ ਹੈ ਕਿ ਗੋਲ ਗਲੇ ਦੀ ਟੀ-ਸ਼ਰਟ ਦੇ ਨਾਲ ਪੱਗ ਨਹੀਂ ਬੰਨੀ ਦੀ ਤਾਂ ਉਸ ਮੌਕੇ ਵੀ ਉਹਨਾਂ ਨੇ ਰਿਪਲਾਈ ਕੀਤਾ ਸੀ ਆ ਐਕਚੁਅਲੀ ਜੋ ਚੀਜ਼ ਆਪਸੇ ਛੀਨ ਛੀਨਣੇ ਦੀ ਕੋਸ਼ਿਸ਼ ਕਰੇ ਨਾ ਕੋਈ ਉਹ ਆਪਕੋ ਕਰਨੇ ਮੇ ਬਹੁਤ ਮਜ਼ਾ ਆਤਾ ਹੈ ਜਬ ਬੋਲਤੇ ਹੈ ਕਿ ਜੋ ਬੰਦਾ ਚਰਬਨ ਬੰਨ੍ਹਦਾ ਹੈ ਉਹ ਐਸੇ ਕੱਪੜੇ ਨਹੀਂ ਪਹਿਨ ਸਕਦਾ ਉਹ ਇਹ ਟੀ-ਸ਼ਰਟ ਨਹੀਂ ਪਹਿਨ ਸਕਦਾ ਉਹ ਇਹ ਨਹੀਂ ਕਰ ਸਕਦਾ ਐਸੇ ਨਹੀਂ ਕਰ ਸਕਦਾ ਤਾਂ ਇੱਕ ਹੋਰ એનર્ਜੀ ਆਤੀ ਹੈ ਕਿ ਨਹੀਂ ਬੇਟਾ ਕਿਉਂ ਨਹੀਂ ਕਰ ਸਕਦਾ ਇਹ ਮਤਲਬ ਕਹਾਂ ਲਿਖਾਇਆ ਹੈ ਕਿਸ ਕਿਸ ਗ੍ਰੰਥ ਵਿੱਚ ਲਿਖਾਇਆ ਹੈ ਕਿ ਐਸਾ ਨਹੀਂ ਹੋ ਸਕਦਾ ਹਾਂ ਦੋਸਤੋ ਅੱਜ ਦੇ ਸਮੇਂ ਦੇ ਵਿੱਚ ਦਿਲਜੀਤ ਦੋਸਾਝ ਬਹੁਤ ਵੱਡਾ ਨਾਮ ਹੈ ਹਾਲੀਵੁੱਡ ਤੱਕ ਉਹਨਾਂ ਦਾ ਨਾਮ ਚੱਲਦਾ ਹੈ ਤੇ ਬਾਲੀਵੁੱਡ ਤਾਂ ਦਿਲਜੀਤ ਦੋਸਾਝ ਦਾ ਪਾਣੀ ਭਰਦਾ ਹੈ ਤੇ ਹਾਲ ਹੀ ਦੇ ਵਿੱਚ ਉਹਨਾਂ ਦੀ ਫਿਲਮ ਚਮਕੀਲਾ ਦਾ ਜਦੋਂ ਰਿਲੀਜ਼ ਸੀ ਤਾਂ ਐਸਾ ਸਮਰੋਹ ਦੇ ਵਿੱਚ ਪੂਰਾ ਬਾਲੀਵੁੱਡ ਹੀ ਉਮੜ ਪਿਆ ਸੀ ਅਤੇ ਦੋਸਤੋ ਇਸ ਮੌਕੇ ਤੇ ਦਿਲਜੀਤ ਦੋਸਾਂਜ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਨੇ ਆਪਣੇ ਮਨ ਦੀ ਉਹ ਪੁਰਾਣੀ ਗੱਲ ਨੂੰ ਵੀ ਯਾਦ ਕਰਦੇ ਹੋਏ ਉਹ ਗੱਲਾਂ ਕਹੀਆਂ ਨੇ ਕਿ ਕਿਵੇਂ ਉਹਨਾਂ ਨੂੰ ਕਿਸੇ ਸਮੇਂ ਇੰਨਾਂ ਗੱਲਾਂ ਤੇ ਉਹਨਾਂ ਦੇ ਪਹਿਰਾਵੇ ਤੱਕ ਤੇ ਟੌਂਚ ਕੀਤਾ ਜਾਂਦਾ ਸੀ ਦੱਸਦੀ ਹੈ ਕਿ ਦਿਲਜੀਤ ਦੋਸਾਂਜ ਜਿੱਥੇ ਤੱਕ ਪਹੁੰਚ ਗਿਆ ਹੈ ਸ਼ਾਇਦ ਬਾਲੀਵੁੱਡ ਦੇ ਵੱਡੇ ਵੱਡੇ ਸਟਾਰ ਵੀ ਨਾ ਪਹੁੰਚ ਸਕਣ ਕਿਉਂਕਿ ਚਮਕੀਲਾ ਦੇ ਪ੍ਰੀਮੀਅਰ ਮੌਕੇ ਜਦੋਂ ਉਸਦੀ ਪ੍ਰੋਮੋਸ਼ਨ ਦੇ ਲਈ ਉਹ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਪਹੁੰਚੇ ਸਨ ਤਾਂ ਉੱਥੇ ਫਿਲਮ ਦੇ ਡਾਇਰੈਕਟਰ ਨੇ ਕਿਹਾ ਸੀ ਕਿ ਦਿਲਜੀਤ ਦੋਸਾਂ ਦਾ ਨਾਮ ਉਹਨਾਂ ਨੂੰ ਖੁਦ ਸ਼ਾਹਰੂਖ ਖਾਨ ਨੇ ਸੁਜੈਸਟ ਕੀਤਾ ਸੀ ਅਤੇ ਕਿਹਾ ਸੀ ਕਿ ਜੇਕਰ ਕੋਈ ਇਸ ਰੋਲ ਨੂੰ ਵਧੀਆ ਨਿਭਾ ਸਕਦਾ ਹੈ ਅਤੇ ਜੇਕਰ ਕੋਈ ਵਧੀਆ ਕਲਾਕਾਰ ਵਧੀਆ ਐਕਟਰ ਹੈ ਤਾਂ ਉਹ ਸਿਰਫ ਦਿਲਜੀਤੋਂ ਦੂਸਾਂ ਜਾਏ ਆਉ ਦੇਖੋ ਇਹ ਹਾਲੇ ਦੇ ਵਿੱਚ ਵਾਇਰਲ ਹੋ ਰਹੀ ਵੀਡੀਓ ਪਹਿਲਾਂ ਕਹਿੰਦੇ ਸੀ ਸਰਦਾਰ ਬੰਦਾ ਫੈਸ਼ਨ ਨਹੀਂ ਕਰ ਸਕਦਾ ਮੈਂ ਕਹਾ ਮੈਂ ਤਾਂ ਕਰਕੇ ਦਿਖਾਉ ਫਿਰ ਕਹਿੰਦੇ ਸਰਦਾਰ ਬੰਦਾ ਫਿਲਮਾਂ 'ਚ ਨਹੀਂ ਆ ਜਾਂਦਾ ਮੈਂ ਕਹਾ ਮੈਂ ਤਾਂ ਕਰਕੇ ਦਿਖਾਉ ਫਿਰ ਕਹਿੰਦੇ ਪੰਜਾਬੀ ਫਿਲਮਾਂ 'ਚ ਚਲ ਗਿਆ ਬੰਬੇ ਨਹੀਂ ਜਾ ਸਕਦਾ ਮੈਂ ਤਾਂ ਮੈਂ ਤਾਂ ਸਟੇਡੀਅਮ ਕਰਕੇ ਦਿਖਾਉਂ ਉਹ ਜਿਹੜਾ ਦਸਾਂਝ ਆ ਰਿਹਾ ਉਹ ਕਹਿੰਦੇ ਐਗੂ ਇਲਮਨਾਤੀ ਕਹਿੰਦੇ ਮੈਂ ਕਾ ਮੈਂ ਤਾਂ ਦਿਲ ਮਨਾਤੀ ਟੂਰ ਲਾਉ ਸੋ ਦੋਸਤੋ ਤੁਹਾਨੂੰ ਕੀ ਲੱਗਦਾ ਹੈ ਦਿਲਜੀਤ ਉਹ ਦਸਾਂਝ ਨੇ ਇਹ ਗੱਲਾਂ ਕਿਸ ਨੂੰ ਕਹੀਆਂ ਨੇ ਕਮੈਂਟ ਕਰਕੇ ਦੱਸਿਓ ਕਿਉਂਕਿ ਕਿਤੇ ਨਾ ਕਿਤੇ ਇਹ ਗੱਲ ਕਹੀ ਜਾਂਦੀ ਹੈ ਕਿ ਜਦੋਂ ਇਨਸਾਨ ਨੂੰ ਕਿਸੇ ਕੰਮ ਕਰਨ ਤੋਂ ਰੋਕਿਆ ਜਾਂਦਾ ਹੈ ਉਸ ਦੀਆਂ ਲੱਤਾਂ ਖਿੱਚੀਆਂ ਜਾਂਦੀਆਂ ਨੇ ਤਾਂ ਜਦੋਂ ਇਨਸਾਨ ਉਸ ਕੰਮ ਦੇ ਵਿੱਚ ਕਾਮਯਾਬੀ ਹਾਸਲ ਕਰ ਲੈਂਦਾ ਹੈ ਤਾਂ ਉਸ ਤੋਂ ਬਾਅਦ ਉਸ ਦੇ ਮਨ ਦੇ ਵਿੱਚ ਉਹਨਾਂ ਲੋਕਾਂ ਦੇ ਲਈ ਜ਼ਰੂਰ ਇਸ ਗੱਲ ਦਾ ਜਵਾਬ ਦੇਣ ਦੀ ਤਾਂਗ ਰਹਿੰਦੀ ਹੈ ਕਿ ਜਿਨ੍ਹਾਂ ਨੇ ਕਿਸੇ ਸਮੇਂ ਉਸ ਦੀਆਂ ਲੱਤਾਂ ਖਿੱਚੀਆਂ ਸਨ ਉਸ ਨੂੰ ਦੱਸਿਆ ਜਾਵੇ ਕਿ ਅੱਜ ਉਸ ਨੇ ਇਸ ਕੰਮ ਦੇ ਵਿੱਚ ਕਾਮਯਾਬੀ ਹਾਸਲ ਕਰ ਲਈ ਹੈ ਤੇ ਦੱਸਦੀ ਹੈ ਕਿ ਦਿਲਜੀਤ ਦਸਾਜ ਨੇ ਵੀ ਆਪਣੀ ਇਸ ਇੰਟਰਵਿਊ ਦੇ ਵਿੱਚ ਅਤੇ ਹੋਰ ਅਨੇਕਾਂ ਇੰਟਰਵਿਊ ਦੇ ਵਿੱਚ ਇਹ ਗੱਲਾਂ ਕਿਤੇ ਨਾ ਕਿਤੇ ਕਈਆਂ ਨੇ ਕਿ ਜਦੋਂ ਉਹਨਾਂ ਨੂੰ ਕੋਈ ਰੋਕਦਾ ਹੈ ਉਹਨਾਂ ਦੀ ਲੱਤਾਂ ਖਿੱਚਦਾ ਹੈ ਉਹਨਾਂ ਦੇ ਬਾਰੇ ਮਾੜਾ ਬੋਲਦਾ ਹੈ ਤਾਂ ਉਸ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਉਸ ਕੰਮ ਦੇ ਵਿੱਚ ਕਾਮਯਾਬ ਹੋਣ ਦੀ ਤਾਂਗ ਹੋਰ ਜ਼ਿਆਦਾ ਵੱਧ ਜਾਂਦੀ ਹੈ ਤੇ ਉਹਨਾਂ ਲੋਕਾਂ ਨੂੰ ਦਿਖਾਉਣ ਦੀ ਇੱਕ ਜਜ਼ਬਾ ਪੈਦਾ ਹੁੰਦਾ ਹੈ ਕਿ ਹਾਂ ਬੇਟਾ ਕਿਉਂ ਕੋਈ ਇਹ ਕੰਮ ਨਹੀਂ ਕਰ ਸਕਦਾ ਸੋ ਤੁਹਾਡਾ ਕੀ ਕਹਿਣਾ ਕੀ ਮੰਨਣਾ ਤੁਹਾਡਾ ਆਖਿਰ ਦਿਲਜੀਤ ਦੋਸਾਜ ਨੇ ਕੀ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਪੁਰਾਣੀਆਂ ਗੱਲਾਂ ਦਾ ਹੀ ਜਵਾਬ ਦਿੱਤਾ ਜੋ ਕਿਤੇ ਉਹਨਾਂ ਦੇ ਪਹਿਰਾਵੇ ਬਾਰੇ ਕਹੀਆਂ ਗਈਆਂ ਸਨ ਅਤੇ ਹੋਰ ਵੀ ਉਹਨਾਂ ਨੇ ਅਜਿਹੀਆਂ ਗੱਲਾਂ ਦਾ ਜਵਾਬ ਦਿੱਤਾ ਕਿ ਜਦੋਂ ਫਿਲਮਾਂ ਦੇ ਵਿੱਚ ਵੀ ਉਹਨਾਂ ਨੂੰ ਕ੍ਰਿਟੀਸਾਈਜ਼ ਕੀਤਾ ਜਾਂਦਾ ਸੀ ਅਤੇ ਕਿਹਾ ਜਾਂਦਾ ਸੀ ਇੱਕ ਸਰਦਾਰ ਬੰਦਾ ਪੱਗ ਬਨ ਕੇ ਬਾਲੀਵੁੱਡ ਦੇ ਵਿੱਚ ਨਹੀਂ ਜਾ ਸਕਦਾ ਕਿਉਂਕਿ ਦਿਲਜੀਤ ਦੋਸਾਂਝ ਨੇ ਇਹ ਵੀ ਇੰਟਰਵਿਊ ਦੇ ਵਿੱਚ ਦੱਸਿਆ ਸੀ ਕਿ ਉਹਨਾਂ ਨੂੰ ਪੱਗ ਉਤਾਰ ਕੇ ਫਿਲਮਾਂ ਦੇ ਵਿੱਚ ਬਾਲੀਵੁੱਡ ਫਿਲਮਾਂ ਦੇ ਵਿੱਚ ਐਕਟਿੰਗ ਕਰਨ ਦੀ ਆਫਰ ਹੋਈ ਸੀ ਪਰ ਉਹਨਾਂ ਨੇ ਇਸ ਨੂੰ ਨਕਾਰ ਦਿੱਤਾ ਸੀ ਅਤੇ ਅੱਜ ਪੱਗ ਹੀ ਉਹਨਾਂ ਦੀ ਪਛਾਣ ਹੈ ਤੇ ਪੱਗ ਦੇ ਮਾਲ ਨੂੰ ਦਿਲਜੀਤ ਦੋਸਾਂਝ ਨੇ ਜੇਕਰ ਬਾਲੀਵੁੱਡ ਤੱਕ ਪਹੁੰਚਾਇਆ ਤਾਂ ਕਮੈਂਟਾਂ ਦੇ ਵਿੱਚ ਦਿਲਜੀਤ ਦੋਸਾਂਝ ਵਾਰੀ ਜ਼ਰੂਰ ਦੋ ਸ਼ਬਦ ਲਿਖਣਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਧੰਨਵਾਦ गड़े दी एक्चुअली uh, जो चीज आपसे छीन छीनने की कोशिश करे ना कोई वो आपको करने में बहुत मजा आता है जब बोलते हैं कि जो बंदा टर्बन बांधता है वो ऐसे कपड़े नहीं पहन सकता वो ये टी शर्ट नहीं पहन सकता वो ये नहीं कर सकता ऐसे नहीं कर सकता तो एक और एनर्जी आती है कि नहीं बेटा क्यों नहीं कर सकता ਇਹ ਮਤਲਬ ਕਹਾਂ ਲਿਖਿਆ ਹੈ ਕਿਸ ਕਿਸ ਗ੍ਰੰਥ ਵਿੱਚ ਲਿਖਿਆ ਹੈ ਕਿ ਐਸਾ ਨਹੀਂ ਹੋ ਸਕਦਾ